ਸ਼ਾਪਿੰਗ ਤੂੰ ਕਰੂੰਗੀ birthday ਵਾਲੇ ਦਿਨ ਤੈਨੂੰ।
ਆ ਵੀ ਮੈਨੂੰ ਬਹੁਤ ਸੋਹਣਾ ਲੱਗਿਆ। ਸੋ ਮੈਂ ਤੁਹਾਨੂੰ ਇੱਕ ਚੈਲੰਜ ਦਿੰਦੀ ਹਾਂ।
ਜੇ ਅਸੀਂ ਚੰਡੀਗੜ੍ਹ ਜਾਂਦੇ ਹਾਂ ਤਾਂ ਅੱਗੇ ਤੋਂ ਦਿਖਾ, ਅੱਗੇ ਤੋਂ ਦਿਖਾ।
ਧੱਕਾ ਮਾਰਾਂ, ਹਟ ਜਾਓ ਬੰਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਸੋ ਤੁਹਾਡਾ welcome ਕਰਦੇ ਹਾਂ ਜੀ ਸਾਡੇ ਨਵੇਂ ਵਲੌਗ ਦੇ ਵਿੱਚ। ਸੋ ਅੱਜ ਦਾ ਵਲੌਗ ਕੀ ਹੈ, ਅਸੀਂ ਮਤਲਬ ਜਾ ਰਹੇ ਸੀਗੇ ਚੰਡੀਗੜ੍ਹ। ਅਸੀਂ ਨਾ ਤੁਹਾਨੂੰ ਇੱਕ ਗੱਲ ਦੱਸਦੀ, ਅਸੀਂ ਮਤਲਬ ਥੋੜ੍ਹੇ ਦਿਨਾਂ ਤੋਂ ਅਸੀਂ ਵਲੌਗ ਨਹੀਂ ਪਾ ਰਹੇ ਸੀਗੇ, ਉਹਦਾ ਰੀਜ਼ਨ ਕੀ ਹੈ ਉਹ ਵੀ ਤੁਹਾਨੂੰ ਦੱਸਦੇ ਹਾਂ। ਸੋ ਹਰਸ਼ ਦੀ ਥੋੜ੍ਹੀ ਜਿਹੀ ਹੈਲਥ ਕੰਡੀਸ਼ਨ ਜ਼ਿਆਦਾ ਖਰਾਬ ਹੋ ਗਈ ਸੀ, ਜਿਹਦੇ ਕਰਕੇ ਫਿਰ ਅਸੀਂ ਫੋਰਟਿਸ ਚੰਡੀਗੜ੍ਹ ਹਸਪੀਟਲ ਦੇ ਵਿੱਚ ਉਹਨੂੰ ਐਡਮਿਟ ਕਰਵਾਇਆ ਸੀਗਾ। ਸੋ ਫਿਰ ਮੈਂ ਵੀ ਉੱਥੇ ਰਹੀ ਸੀਗੀ, ਮਤਲਬ ਮੈਂ ਅਤੇ ਹਰਸ਼, ਮਤਲਬ ਪਾਪਾ, ਅਸੀਂ ਸਾਰੇ ਉੱਥੇ ਸੀਗੇ। ਸੋ ਜਿਹਦੇ ਕਰਕੇ ਸਾਡੇ ਵਲੌਗ ਨਹੀਂ ਆਏ ਸੀਗੇ। ਸੋ ਹੁਣ ਅਸੀਂ ਰੈਗੂਲਰ ਵਲੌਗਸ ਪਾਉਂਦੇ ਰਹਾਂਗੇ। ਸੋ ਤੁਸੀਂ ਮਤਲਬ ਬਹੁਤ ਸਾਰੇ ਸਾਨੂੰ ਕਮੈਂਟਸ ਕਰਦੇ ਹੋ ਵੀ ਹੈ ਨਾ ਜਲਦੀ ਠੀਕ ਹੋ ਜਾਣ, ਵੀ ਜੋ ਵੀ ਹੈਲਥ ਖਰਾਬ ਰਹਿੰਦੀ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਸੋ ਹੁਣ ਆਪਾਂ ਚੱਲੇ ਹਾਂ ਚੰਡੀਗੜ੍ਹ। ਇੱਕਦਮ ਪਲਾਨ ਬਣ ਗਿਆ ਕਿਉਂਕਿ ਹਰਸ਼ ਦੀ ਨਾ ਮੈਡੀਸਨ ਮੁੱਕ ਗਈ ਸੀਗੀ, ਉਹ ਮਿਲਣੀ ਸੀ ਸਿਰਫ ਚੰਡੀਗੜ੍ਹ ਤੋਂ। ਸੋ ਅਸੀਂ ਹੁਣ ਉੱਥੇ ਜਾਵਾਂਗੇ ਅਤੇ ਮੈਡੀਸਨ ਲੈ ਕੇ ਆਵਾਂਗੇ ਅਤੇ ਦੇਖਦੇ ਹਾਂ ਅੱਜ ਦਾ ਦਿਨ ਕਿਵੇਂ ਲੰਘਦਾ। ਸੋ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਹੈ ਨਾ, ਅੱਗੇ ਅੱਗੇ ਵੀ ਕਿਵੇਂ, ਸਾਨੂੰ ਵੀ ਨਹੀਂ ਪਤਾ, ਅਨਪਲੈਨਡ ਹੀ ਹੈ ਸਾਰਾ ਕੁਛ, ਹੁਣੀ ਪਲਾਨ ਬਣਿਆ ਜਾਂਦਾ। ਸੋ ਮੈਂ ਤਾਂ ਮਤਲਬ ਸੂਟ ਪਾ ਲਿਆ ਸੀ, ਬਸ ਮੈਂ ਥੋੜ੍ਹੇ ਰੈਡੀ ਹੋਣਾ। ਸੋ ਆਪਾਂ ਹੁੰਦੇ ਹਾਂ, ਹਰਸ਼ ਵੀ ਰੈਡੀ ਹੁੰਦੇ ਹਾਂ। ਸੋ ਮੈਂ ਤੁਹਾਨੂੰ ਦਿਖਾਉਂਦੀ ਹਾਂ ਲੁੱਕ। ਓਕੇ, ਤੁਸੀਂ ਕੰਟੀਨਿਊ ਰੱਖਿਓ ਵਲੌਗ। ਸੋ ਗਾਇਜ਼, ਅਸੀਂ ਹੋ ਗਏ ਸੀਗੇ ਰੈਡੀ ਤੇ ਮੈਂ ਵੀ ਹੋ ਗਈ ਸੀ ਰੈਡੀ। ਉਹ ਦੇਖੋ ਹਰਸ਼ ਰੋਟੀ ਖਾ ਰਹੇ ਹੈ। ਹੈਲੋ ਕਰਿਓ। ਰੋਟੀ ਖਾ ਰਹੇ ਆ, ਕਹਿੰਦੇ ਭੁੱਖ ਲੱਗ ਗਈ ਸੀਗੀ। ਸੋ ਹੁਣ ਆਪਾਂ ਜਾਂਦੇ ਹਾਂ ਫਿਰ ਚੰਡੀਗੜ੍ਹ। ਮੈਂ ਵੀ ਬਹੁਤ ਕਾਹਲੀ 'ਚ ਰੈਡੀ ਹੋਈ ਹਾਂ, ਮੈਂ ਪੂਰੇ 10 ਮਿੰਟ ਦੇ ਵਿੱਚ ਰੈਡੀ ਹੋਈ ਹਾਂ ਮੈਂ। ਸੋ ਤੁਸੀਂ ਦੱਸਿਓ ਸਾਡੀ ਲੁੱਕ ਕਿਵੇਂ ਦੀ ਲੱਗਦੀ ਹੈ। ਅਸੀਂ ਅੱਜ ਗਾਇਸ ਮੈਚਿੰਗ ਕੀਤੀ ਹੈ। ਉਹ ਦੇਖ ਲਓ, ਉਹਨਾਂ ਨੇ ਵੀ ਰੈੱਡ ਪੱਗ ਬੰਨੀ ਆ ਹਨਾ, ਵਾਈਟ ਪੈਂਟ, ਤੇ ਮੈਂ ਵੀ ਰੈੱਡ ਵਾਈਟ। ਸੋ ਤੁਸੀਂ ਦੱਸਿਓ। ਚਲੋ ਹੁਣ ਚੱਲੀਏ, ਬਹੁਤ ਲੇਟ ਹੋ ਗਏ, ਫਿਰ ਆਉਣਾ ਵੀ ਆ ਨਾ ਮੁੜ ਕੇ। ਸੋ ਆਪਾਂ ਹੁਣ ਜਾਂਦੇ ਹਾਂ ਤੇ ਤੁਸੀਂ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਇਹਨਾਂ ਦੇ ਨਾਲ ਇੱਕ ਦੋਸਤ ਵੀ ਆ, ਉਹ ਵੀ ਚੱਲੇ ਆ। ਸੋ ਆਪਾਂ ਉੱਥੇ ਜਾ ਕੇ ਵੀਡੀਓਜ਼ ਬਣਾਉਂਦੇ ਆ।
ਹਾਂਜੀ ਦੋਸਤੋ, ਪਹੁੰਚ ਗਏ ਸੀ ਅਸੀਂ ਚੰਡੀਗੜ੍ਹ।
ਅਸੀਂ ਮਾਰ ਲਈ ਲਾਤਾ ਪਾਰਕਿੰਗ ਦੇ ਵਿੱਚ। ਸੋ ਹੁਣ ਆਪਾਂ ਐਂਟਰ ਕਰਦੇ ਆ।
ਹਾਂ, ਤੇ ਅੱਜ ਅਸੀਂ ਆਏ ਸੀਗੇ CP60, ਕਿੱਧਰ ਨੂੰ ਆ ਗੇਟ ਆ, ਤੇ ਹੁਣ ਜਾਵਾਂਗੇ।
ਆਪਾਂ ਆ ਗਏ ਸੀਗੇ CP67।
ਤੇ ਅੱਜ ਮੇਰਾ ਖਰਚਾ ਹੋਊਗਾ। ਤੇ ਮੈਂ ਤਾਂ ਸਪੈਸ਼ਲ ਦਵਾਈ ਲੈਣ ਆਇਆ ਸੀਗਾ ਉਰੇ, ਤੇ ਕਹਿੰਦੀ ਮੈਂ ਹੁਣ ਕੁਝ ਲੈਣਾ ਵੀ ਆ, ਤੇ ਜਾਵਾਂਗੇ ਤੇ ਚੱਲਦੇ ਆ।
ਯੈਸ, ਪੂਰਾ ਖਰਚਾ ਕਰਾਉਣਾ ਚਾਹ ਰਹੀ ਹਾਂ, ਦੇਖਦੇ ਹਾਂ।
ਖਰਚਾ ਖੁਰਚਾ ਮੈਂ ਕੋਈ ਨਹੀਂ ਕਰਨਾ, ਮੈਂ ਆਪਣੇ ਜੋਗੇ ਕੱਪੜੇ ਲੈ ਲੈਣੇ ਆ ਬਸ।
ਨਹੀਂ ਜੀ, ਸਾਰਾ ਹੋਊਗਾ, ਸਾਰਾ ਖਰਚਾ ਹੋਣਾ ਹੈ ਗਾਇਸ, ਧਿਆਨ ਨਾਲ ਦੇਖਿਓ ਵਲੌਗ।
ਹਾਂ, ਚਲੋ ਹੁਣ ਅਸੀਂ ਅੰਦਰ ਜਾਂਦੇ ਹਾਂ, ਫਿਰ ਅੰਦਰ ਜਾ ਕੇ ਮੈਂ ਥੋੜ੍ਹਾ ਜਿਹਾ ਘੁੰਮਾਂਗੇ ਤੇ ਫਿਰ ਦਵਾਈ ਵੀ ਲਵਾਂਗੇ, ਦਵਾਈ ਲੈ ਕੇ ਜਾਵਾਂਗੇ।
ਹਾਂਜੀ
ਉਹਦਾ ਕਾਹਨੂੰ ਲੈ ਰਹੀ ਆ ਵਿੱਚ, ਦਵਾਣਾ ਇਹਨੂੰ ਕੁਝ ਨਹੀਂ ਹੈਗਾ।
ਯਾਰ, ਮੈਂ ਲੈਣਾ ਹੈ, ਮੈਂ ਇੰਨੀ ਤਿਆਰੀ ਕਰਕੇ ਆਈ ਹਾਂ।
ਘੁੰਮ ਫਿਰ
ਦੇਖੋ ਮੈਂ ਵੀਡੀਓਜ਼ ਬਣਾ।
ਖਾਣ ਪੀਣ ਵੱਲੋਂ ਆਪਾਂ ਨੂੰ ਕੋਈ ਤੈਨੂੰ ਮਨਾ ਨਹੀਂ ਕਰਦੇ, ਪਰ ਦਵਾਣਾ ਦਵੂਣਾ ਆਪਾਂ ਕੁਝ ਨਹੀਂ ਹੈਗਾ।
ਨਹੀਂ ਜੀ, ਮੈਂ ਪੂਰੀ ਸ਼ਾਪਿੰਗ ਕਰਨੀ ਹੈ ਅੱਜ। ਮੈਂ ਪੂਰੀ ਮਤਲਬ ਤਿਆਰ ਹੋ ਕੇ ਆਈ ਹਾਂ। ਮੇਰੀ ਵੀਡੀਓਜ਼ ਬਣਾ ਦਿਓ ਥੋੜਾ।
ਕਾਫੀ ਪੀਣੀ? ਕਾਫੀ ਕਾਫੀ
Coffee, it's coffee, not a coffee.
ਕਾਫੀ
ਨਹੀਂ। ਸੋ ਹੁਣ ਆਪਾਂ ਯਾਰ ਪਰਸ ਦੇਖਿਓ, ਉਹ ਦੇਖੋ, ਆਟੋ ਲੈਣਾ ਮੈਂ।
ਆ ਵੀਰੇ ਆ ਇਹਨਾਂ ਦੇ ਵਿੱਚ ਵਧੀਆ ਮੈਂ ਦਵਾਣੇ ਨਹੀਂ ਹੈਗੇ ਤੈਨੂੰ ਮਾਰਕੀਟ ਜੀ ਚ ਦਵਾ ਦੇਣੇ।
ਯਾਰ ਕੀ ਤੁਸੀਂ ਘਰੇ ਕੀ ਕਹਿ ਕੇ ਲਿਆਏ ਤੇ ਮੈਨੂੰ? ਉਹ ਤੁਸੀਂ ਮੈਨੂੰ ਘਰੇ ਕੀ ਕਹਿ ਕੇ ਲਿਆਏ ਤੇ ਨਾਲੇ?
ਹੈ ਲਈ ਕਿਆ ਆਰਡਰ ਕਰਿਆ?
ਗਾਇਸ, ਅਸੀਂ ਮੀਲ ਕਰਵਾ ਲਈ ਹੈ।
ਤੇਰੇ ਲਈ ਉਹ ਕੀਤਾ। ਬੰਦ ਆ ਮੇਰਾ, ਬੰਦ ਆ, ਇਹਦਾ ਵੀ ਬੰਦ ਆ।
ਮੈਂ ਵੀ ਫਰਾਈਜ਼ ਖਾਣਾ, ਬਸ ਜੂਸ ਫਰੂਟ ਖਾ ਲੂੰ।
ਮੈਂ ਤਾਂ ਫਰੂਟ ਫਰਾਟ ਖਾਊਂਗਾ ਜੀ।
ਇੱਕ ਮੀਲ ਕਰਵਾ ਲਈ ਆਪਾਂ ਨੇ।
ਇੱਕ ਕਰਾ ਲਈ ਮੀਟ, ਉਹ ਵੀ ਮੈਂ ਉੱਥੇ ਕੀਤੀ ਇਹਨੂੰ ਕਰਾਤੀ। ਮੈਂ ਕਿਹਾ ਚੱਲ ਖਾ ਲਾ, ਤੇਰਾ ਮਨ ਕੀਤਾ ਵਾ।
ਮੈਂ ਬਾਅਦ ਚੋਂ ਆਈਸਕ੍ਰੀਮ ਵੀ ਖਾਣੀ ਹੈ ਕੋਈ।
ਉਹ ਆਈਸਕ੍ਰੀਮ ਤਾਂ ਕੁਝ ਕਹਿੰਦੀ ਨਹੀਂ।
ਫਿਰ ਤੁਹਾਡੀ ਰੀਲ ਬਣਾ, ਬਲੌਗ ਬਣ ਗਿਆ ਤੁਹਾਡਾ।
ਬਣਾ ਰਹੇ
ਬਣਾਓ ਫਿਰ।
ਯਾਰ ਮੈਂ ਨਹੀਂ ਕਹਿੰਦੀ ਸੀ, ਮੈਂ ਬਰਗਰ ਖਾ ਲਵਾਂ ਫਿਰ।
ਉਹ ਦੇ ਬਰਗਰ ਇਹਦਾ ਬੰਦ ਕੀਤਾ ਵਾ ਬਈ। ਮੈਂ ਇਹਨੂੰ ਐ
ਫਿਰ ਕੀ, ਅੱਜ ਤਾਂ ਘੁੰਮਣ ਆਏ ਹਾਂ, ਅਸੀਂ ਤਾਂ ਖਾ ਸਕਦੇ ਹਾਂ।
ਇੰਨੀ ਵਾਰ ਇਹਨੂੰ ਮੈਂ ਕਹਤਾ ਵੀ ਪਹਿਲਾਂ ਹੀ ਤੇਰਾ ਉਹ ਖਰਾਬ ਚੱਲਦਾ, ਦਵਾਈ ਚੱਲਦੀ ਆ।
ਉਹ ਫਿਰ ਕੀ ਹੈ, ਇੱਕ ਦਿਨ ਨਾਲ ਤਾਂ ਨਹੀਂ ਕੁਛ ਹੁੰਦਾ।
ਗਾਇਸ, ਦੇਖ ਸਕਦੇ ਹੋ ਤੁਸੀਂ
ਗਾਇਸ, ਦੇਖ ਸਕਦੇ ਹੋ ਤੁਸੀਂ ਅਸੀਂ
ਕਿਵੇਂ ਉਹ ਕਰ ਰਹੀ ਆ। ਜੇ ਖਿਲਾ ਦਾ ਫਿਰ ਬਾਅਦ ਚੋਂ ਕਹੂਗੀ ਚੱਲ ਉੱਤੇ ਦਵਾਈ ਦਵਾ ਕੇ ਲੈ ਗਿਆ, ਪਹਿਲਾਂ ਹੀ ਤੂੰ ਕਮਜ਼ੋਰ ਆ।
ਕੋਈ ਉਹ ਆਪਾਂ ਹਸਪੀਟਲ ਵੀ ਗਏ।
ਹਸਪੀਟਲ ਤਾਂ ਚੱਲ ਕੱਲ੍ਹ ਵੀ ਚੱਲਾਂਗੇ। ਨਾ ਨਾ, ਬਸ ਆਰਡਰ ਲਿਆਂਦਾ ਜੀ ਇਹਦੇ ਲਈ।
ਸੋ ਗਾਇਸ, ਸਾਡਾ ਆਰਡਰ ਆ ਗਿਆ ਸੀਗਾ। ਸਭ ਤੋਂ ਪਹਿਲਾਂ ਆਪਾਂ ਹੈਂਡ ਕਲੀਨ ਕਰ ਲਈਏ ਕਿਉਂਕਿ ਖਾਣਾ ਪੀਣਾ ਹੈ।
ਤੇ ਹੁਣ ਇੱਕ ਫਰਾਈ ਤਾਂ ਖਾ ਕੇ ਦੇਖਣਾ ਮੈਂ।
ਸੋ what is this?
ਇੰਨਾ ਖਾਧਾ ਉੱਥੇ ਦਾ, ਉਹ ਵੀ ਥੋੜਾ ਜਿਹਾ ਆ ਤੂੰ ਖਾ ਲਈ।
ਆ ਵਲੌਗ 'ਚ ਪ੍ਰੂਫ ਹੋ ਗਿਆ, ਪ੍ਰੂਫ ਹੋ ਗਿਆ ਹੁਣ ਤਾਂ।
ਇੰਨਾ ਕੁ ਗਾਇਸ ਥੋੜਾ ਜਿਹਾ ਖਾਧਾ।
ਆ ਲੈਣੇ ਆ, ਲੈ ਲਓ ਹੱਥਾਂ ਨੇ।
ਦੇਖ ਸਕਦੇ ਹੋ cold drink ਔਰ Fries ਖਾਣੇ ਇਕੱਲੇ।
So nice, so tasty, so beautiful. ਜੇ ਬਰਗਰ ਬਾਅਦ ਚੋਂ ਜੀ ਕਰਿਆ ਫਿਰ ਬਰਗਰ ਖਾ ਲੂੰਗੀ।
ਬਰਗਰ ਤਾਂ ਹੁਣ ਮੰਗਾਇਆ ਵਾ, ਤੂੰ ਖਾ ਲਈ।
ਮੈਂ ਆਈਸਕ੍ਰੀਮ ਖਾਊਂਗੀ। ਸੋ ਅਸੀਂ ਇੰਜੋਏ ਕਰਦੇ ਹਾਂ ਪੂਰਾ ਮਾਲ ਦੇ ਵਿੱਚ ਆ ਕੇ।
ਪਹਿਲੀ ਵਾਰ ਆਈ ਆ ਨਾ ਮਾਲ 'ਚ।
ਉਹ ਨਹੀਂ, ਦੂਜੀ ਵਾਰੀ ਆਈ ਹਾਂ। CP 67 ਚ ਦੂਜੀ ਵਾਰੀ ਆਈ ਹਾਂ।
ਖੁੱਲੀ ਫਿਰਦੀ ਖੁੱਲੀ ਫਿਰਦੀ ਆ ਮੰਝ ਮੈਂ ਵੀ ਆ ਮੈਨੂੰ ਕੁਝ ਦਵਾ ਦੇ, ਸੰਗਲ ਦਵਾ ਕੇ। ਤੇ ਕੀ ਕਰੀਏ ਦੱਸੋ, ਦਵਾਈਏ ਕਿ ਨਾ ਦਵਾਈਏ ਇਹਨੂੰ ਕੁਝ?
ਸੌਸ ਖਾਊਂਗਾ
ਇੰਨੇ ਨਾ ਖਾਈ, ਮੈਂ ਤੈਨੂੰ ਪਹਿਲੀ ਗੱਲ ਦੱਸਤੀ।
ਯਾਰ, ਥੋੜੇ ਜਿਹੇ ਤਾਂ ਹੁਣ ਖਾ ਲਾਂਗੇ। ਤੁਸੀਂ ਬਰਗਰ ਵਾਲੇ ਵੀ ਆਏ, ਬਰਗਰ ਵੀ ਨਹੀਂ ਖਾਂਦੇ ਤਾਂ ਹੁਣ ਫਰਾਈਜ਼ ਇੱਕ ਵੀ ਨਹੀਂ ਖਾਏ ਤੁਸੀਂ, ਜਦੀ ਕਹਿਣ ਲੱਗ ਗਏ। ਹੱਥ ਰੁਕ ਗਿਆ। ਆਹ ਆ ਕੀ ਹੋ ਰਿਹਾ? ਬਸ ਹੁਣ ਤਾਂ ਤੁਸੀਂ ਬਸ ਦੋ ਖਾ ਲੈਣਾ, ਹੋਰ ਨਹੀਂ ਖਾਣਾ ਹੈਗਾ।
ਚਲੋ ਗਾਇਜ਼, ਖਾ ਪੀ ਕੇ ਮਿਲਦੇ ਆ।
ਚਲੋ ਗਾਇਸ,
ਮੈਂ ਵੀ ਖਾ ਲਵਾਂ ਥੋੜਾ ਜਿਹਾ, ਪਰ ਮੈਂ ਖਾਂਦਾ ਨਹੀਂ, ਆਹ ਖਾ ਲੂੰਗੀ ਤੇ ਅੱਗੇ ਮਿਲਦੇ ਆ ਤੁਹਾਨੂੰ। ਕੱਲੀ ਕੱਲੀ ਖਾਈ ਜਾ ਰਹੀ ਆ, ਨਾਲੇ ਮੈਨੂੰ ਇਹਦੇ ਮੇਰੇ ਤੇ ਇਹਨੂੰ ਬਿਲਕੁਲ ਤਰਸ ਨਹੀਂ ਆ ਰਿਹਾ ਹੈਗਾ। ਖਿਲਾ ਦੇ, ਮੇਰਾ ਤਾਂ ਜੀ ਕਰਦਾ।
ਤੁਸੀਂ ਵੀ ਯਾਦ ਰੱਖੋਗੇ, ਖਾ ਲਓ। ਕਿੰਨੀ ਟੇਸਟੀ ਹੈ ਨਾ।
ਲੱਗੀ ਥੋੜੀ ਕੁ ਦੇਰ ਦੇ ਅੰਦਰ ਫੇਰ ਦੰਦੀ ਵੱਢ।
ਜੀ ਤਾਂ ਬਾਬੂ ਕਰਦਾ, ਹੁਣ ਕੀ ਕਰਾਂ ਬਾਈ। ਆਹ ਪਰਸੋਂ ਚੌਥੇ 4 ਦਿਨ 5 ਦਿਨ ਲਾ ਕੇ ਆਇਆ ਮੈਂ ਚੰਡੀਗੜ੍ਹ ਹਸਪੀਟਲ 'ਚ, ਮੈਨੂੰ ਪਤਾ ਕੀ ਹਾਲ ਸੀ, ਪਰ ਉਹਨਾਂ ਨੇ ਮੈਨੂੰ ਠੀਕ ਕਰਤਾ ਥੋੜਾ ਜਿਹਾ।
ਮੇਰੀ ਨਾ ਕਰਾ ਦਿਓ।
ਪਰ ਮੈਂ ਹੁਣ ਆਪਣੇ ਖੁਦ ਤੇ ਪਰਹੇਜ਼ ਰੱਖੂੰਗਾ ਤਾਂ ਠੀਕ ਹੋਊਗਾ ਅੱਗੇ ਅੱਗੇ। ਵੈਸੇ ਹੁਣ ਠੀਕ ਆ।
ਟੇਸਟੀ ਕਿੰਨੀ ਆ ਤਾਂ?
ਮੈਂ ਜੀ ਮੇਰਾ ਜੀ ਕਰੀ ਜਾਂਦਾ ਆਪਣਾ ਖਾਈ ਜਾਂ ਚੁੱਪ ਜਾ ਬੈਠੀ। ਹਾਂ, ਹੁਣ ਇਹ ਤੋਂ ਬਾਅਦ ਆਪਾਂ ਜਾਵਾਂਗੇ, ਪਹਿਲਾਂ ਮੈਂ ਦਵਾਈ ਲੈਣੀ ਆ PGI, ਉੱਥੇ ਸਾਡੇ ਸਰਹੰਦ 'ਚ ਮਿਲੀ ਹੋਣੀ ਉਹ ਦਵਾਈ ਜਿਹੜੀ ਮੇਰੀ ਚੱਲ ਰਹੀ ਆ।
ਪਹਿਲਾਂ ਮੇਰੀ ਦੱਸੋ,
ਤੇ ਹੁਣ ਪਹਿਲਾਂ ਜਾਵਾਂਗੇ ਅਸੀਂ PGI ਕੋਲ, ਉੱਥੇ ਤੋਂ ਦਵਾਈ ਲਵਾਂਗੇ। ਦਵਾਈ ਲੈ ਕੇ ਫਿਰ ਇਹਨੂੰ ਚੱਲ ਇਹਦਾ ਜਨਮ ਦਿਨ ਆ ਰਿਹਾ ਹੈ ਅੱਗੇ, ਤਾਂ ਇਹਨੂੰ ਕੱਪੜੇ ਦਵਾ ਦਾਂਗੇ।
ਫਿਰ ਮੇਰੀ ਸ਼ਾਪਿੰਗ।
ਮੈਂ ਕਿਹਾ ਚੱਲ ਜਨਮ ਦਿਨ ਤੇ ਪਾਉਣ ਨੂੰ ਦੇ ਲੂੰਗਾ ਭਾਈ ਜੇ ਤੂੰ।
ਤੁਸੀਂ ਲੈਣਾ ਕੁਝ? ਲੈ ਯਾਰ, ਮੇਰੇ ਕੱਪੜੇ ਦੀ ਗੱਲ ਤੁਸੀਂ ਆਪਣੇ ਵਿੱਚ ਦਿਓ ਵੀ ਤੁਹਾਡੀ ਅਲਮਾਰੀ ਭਰੀ ਪਈ ਆ ਘਰੇ, ਦੇਖ ਲਓ ਜਾ ਕੇ। ਕੰਮ
ਅੱਜ ਇਹਨੇ ਨਾਲੇ ਆਪਣਾ ਉਹ ਵੀ ਦਿਖਾਣਾ, ਕਲੈਕਸ਼ਨ ਵੀ ਦਿਖਾਣੀ ਆ। ਤੇ ਤੁਸੀਂ ਦੇਖ ਸਕਦੇ ਹੋ ਇਹਦੇ ਕੋਲ ਇੰਨੇ ਕੱਪੜੇ ਆ, ਤਾਂ ਵੀ ਕਹਿੰਦੀ ਹਾਂ
ਕੱਪੜੇ ਦੀ ਨਹੀਂ ਦਿਖਾਣੀ, ਸ਼ੂਜ਼ ਬੈਗ।
ਬੈਗ ਤੇ ਸ਼ੂਜ਼ ਵੀ ਦਿਖਾਊਗੀ। ਤੇ
ਮੈਂ ਕੱਪੜੇ ਲੈਣੇ ਹੁੰਦੇ ਆ, ਆਪਣੀ ਦੇ ਦੇ, ਮੈਂ ਵੀ ਲਊ।
ਮੈਂ ਦੇਖੋ ਗਾਇਸ, ਮੈਂ ਹੁਣ ਇੰਨਾ ਪਤਲਾ ਹੋਇਆ, ਪਤਾ ਮੈਂ ਇੰਨੇ ਦਿਨ ਹੋ ਗਏ ਕੱਪੜੇ ਹੀ ਨਹੀਂ ਲੱਤੇ, ਕਿਉਂਕਿ ਪੁਰਾਣੇ ਹੀ ਕੱਪੜੇ ਪਾਈ ਜਾਂਦਾ ਮੈਂ।
ਤੁਸੀਂ ਹੋਰ ਕਿਸੇ ਲੈ ਲਿਓ ਹੁਣ।
ਹੁਣ ਨਵੇਂ ਪਾਵਾਂਗੇ ਤੇ ਵਧੀਆ ਤਿਆਰ ਹੋਇਆ ਕਰਾਂਗੇ, ਘੁੰਮਿਆ ਫਿਰਿਆ ਕਰਾਂਗੇ। ਪਹਿਲਾਂ ਬਿਮਾਰ ਹੋਣ ਕਰਕੇ ਕਿਤੇ ਜਾਇਆ ਵੀ ਨਹੀਂ ਜਾਂਦਾ ਸੀ, ਤੇ ਹੁਣ ਵੀਡੀਓਜ਼ ਰੈਗੂਲਰ ਪਾਵਾਂਗੇ, ਦੇਖਾਂਗੇ ਹੁਣ ਅੱਗੇ ਅੱਗੇ।
ਇਹ ਮੂੰਹ ਬੈਗ
ਮੂੰਹ ਦੇਖੀ ਕਿਵੇਂ ਲਬੇੜੇ ਦੇਖੋ ਬਾਈ। ਤੇ ਉਹ ਯਾਰ ਕਾਹਨੂੰ ਪੁੱਛੀ ਜਾਂਦੀ ਆ, ਲਿਆ ਦੇ ਇੱਧਰ ਨੂੰ ਦੇ ਚਾਕਲੇਟ, ਚਾਕਲੇਟ
ਖਾਣੀ ਆ? ਹਾਂ, ਨਹੀਂ ਲਾਣਾ। ਗਾਇਜ਼, ਅਸੀਂ ਹੁਣ ਮਤਲਬ ਪੇਟ ਪੂਜਾ ਕਰ ਲਈ, ਅਸੀਂ ਕੁਝ ਖਾ ਲਿਆ, ਸੋ ਸੌਫਟੀ ਵੀ ਖਾ ਲਈ। ਹੁਣ ਅਸੀਂ ਚੱਲੇ ਸੀਗੇ ਕੀ ਇਹਨਾਂ ਨੇ ਲੱਸੀ ਪੀਣੀ ਹੈ ਕਿਉਂਕਿ ਇਹਨਾਂ ਨੇ ਕੋਕ ਨਹੀਂ ਪੀਤਾ ਸੀਗਾ।
ਲੱਸੀ ਪੁੱਛ ਲਈ ਨੇ, ਲੱਸੀ
ਸੋ ਦੇਖ ਲਓ, ਮਿਲੂਗੀ, ਪਹਿਲਾਂ ਪੁੱਛ ਲਓ ਉਹਨਾਂ ਤੋਂ, ਲੱਸੀ ਮਿਲ ਜੂਗੀ।
ਲੱਸੀ
ਯਾਰ, ਇਹਨਾਂ ਨੂੰ ਲੱਸੀ ਨਹੀਂ ਮਿਲੀ,
ਉਰੇ ਹੋਊਗੀ ਉਰੇ।
ਪੁੱਛ ਲਓ।
ਉੱਥੇ ਮਿਲ ਜੂਗੀ ਹਲਦੀਰਾਮ ਤੋਂ ਪਤਾ ਕਰ।
ਉਹ ਤਾਂ ਦੂਜੀ ਸੀਗੀ ਹੈ ਨਾ, ਹਲਦੀਰਾਮ ਦੇ ਪੁੱਛ ਤਾਂ ਲਈ ਸੀ, ਉਹ ਕਹਿੰਦੇ ਦੂਜੀ ਆ ਪੈਕਟ ਵਾਲੀ।
ਹੈਂ? ਮੈਂ ਲੱਸੀ ਪੀ ਸਕਦਾ ਗਾਈਜ਼, ਤੇ ਲੱਸੀ ਹੁਣ ਉਰੇ, ਲੱਸੀ ਉਰੇ ਪੈਕਿੰਗ ਦੇ ਵਿੱਚ ਆ। ਜੇ ਪੈਕਿੰਗ 'ਚ ਨਾ ਹੁੰਦੀ ਫਿਰ ਮੈਂ ਲੈ ਆਉਂਦਾ। ਪੈਕਿੰਗ ਵਾਲੀਆਂ 'ਚ ਮਤਲਬ ਕੁਛ ਕੁਛ ਮਿਕਸ ਕੀਤਾ ਵਾ ਹੁੰਦਾ ਨਾ, ਤਾਂ ਕਰਕੇ ਫਿਰ ਪੀਤੀ ਨਹੀਂ ਜਾਂਦੀ।
ਸੋ ਯਾਰ, ਤੁਸੀਂ ਸ਼ਾਪਿੰਗ ਦਾ ਨਾਮ ਹੀ ਨਹੀਂ ਲੈ ਰਹੇ।
ਉਹ ਉੱਥੇ ਨਹੀਂ, ਉਹ
ਕਿੱਥੇ?
ਉੱਥੇ ਵੀ ਬੋਟਲ 'ਚ ਪਈ ਆ।
ਰਹਿਣ ਦੋ। ਮੈਂ ਕੀ ਕਹਿ ਰਹੀ ਹਾਂ, ਤੁਸੀਂ ਮੈਂ ਕਿ ਸ਼ਾਪਿੰਗ ਦਾ ਨਾਮ ਹੀ ਨਹੀਂ ਲੈ ਰਹੇ ਹੈਗੇ।
ਯਾਰ ਆਹ ਉਰੇ ਬਣਾਈਏ ਵੀਡੀਓ।
ਚਲੋ ਨਾ ਨਹੀਂ ਯਹਾਂ ਪੇ ਸੀਗੇ, ਕਹਿੰਦੇ ਮਹਿੰਗੇ ਰੈਸਟੋਰੈਂਟ ਦੇ ਵਿੱਚ ਆਏ ਸੀ। ਸੋ ਚਲੋ ਅਸੀਂ ਵੀ ਇਸੇ ਦਿਖਾਉਂਦੇ ਹਾਂ। ਸੋ ਅਸੀਂ ਕਹਿੰਦੇ ਸੀ ਥੋੜਾ ਫੂਡ ਟਰਾਈ ਕਰ ਲਈਏ, ਜਿਵੇਂ ਨਿਊ ਕੋਈ ਫੂਡ ਆ ਉਹ ਟਰਾਈ ਕਰ ਲਈਏ।
ਉਰੇ ਕੀ ਕੀ ਟਰਾਈ ਕਰੂੰਗੀ ਉਰੇ?
ਸੋ ਆਪਾਂ ਹੁਣ ਨਿਊ ਫੂਡ ਟਰਾਈ ਕਰਦੇ ਹਾਂ। ਸੋ ਕਿਵੇਂ ਦਾ ਲੱਗਿਆ ਹੋਊਗਾ, ਮਤਲਬ ਆਪਾਂ ਫਿਰ ਆਵਾਂਗੇ, ਠੀਕ ਹੈ। ਸੋ ਆਹ ਢਿੱਡ ਭਰ ਗਏ ਪੂਰੇ। ਇਹਨਾਂ ਨੇ ਖਾਦੇ ਸੀਗੇ, ਇਹਨਾਂ ਨੇ ਵੀ ਪਰੌਂਠੇ ਖਾਦੇ ਸੀਗੇ। ਕਿਵੇਂ ਦੇ ਲੱਗੇ ਤੁਹਾਨੂੰ ਉੱਥੇ ਉਹ ਰੈਸਟੋਰੈਂਟ 'ਚ ਪਰੌਂਠੇ?
ਠੀਕ ਠੀਕ ਸੀ, ਮਿਰਚ ਵੱਧ ਪਾਈ ਵੀ ਸੀ ਪਰ।
ਹਾਂ, ਥੋੜੀ ਜਿਹੀ ਮਿਰਚ ਵੱਧ ਸੀ, ਸੋ ਕੋਈ ਗੱਲ ਨਹੀਂ। ਸੋ ਅਸੀਂ ਨਾ ਇੱਕ ਚੀਜ਼ ਟਰਾਈ ਕਰਨ ਲੱਗੇ ਆ, ਸੋ ਤੁਹਾਨੂੰ ਦਿਖਾਉਂਦੇ ਆ ਉਹ ਵੀ, ਪਰ ਅਸੀਂ ਕਦੇ ਵੀ ਟਰਾਈ ਨਹੀਂ ਕੀਤੀ।
ਵਾਧੂ ਵਾਰ ਦੇਖਿਆ, ਦੇਖਦੇ ਆ ਕੀ ਹਿਸਾਬ ਕਿਤਾਬ। ਇੱਧਰ ਆਇਆ, ਇੱਧਰ।
ਸੋ ਆਹ ਵਾਲੀ ਚੀਜ਼ ਆਪਾਂ ਟਰਾਈ ਕਰਨ ਲੱਗੇ ਆ।
ਇਹਨਾਂ ਨੂੰ ਸਾਰੇ ਪੂਰਿਆਂ ਨੂੰ।
ਚਲੋ ਪਹਿਲਾਂ ਤੁਸੀਂ ਟਰਾਈ ਕਰੋ। ਰੁਕ ਜਾਓ, ਮੈਂ ਵੀ ਕਰ ਦਿੰਨੀ ਆ।
ਅੱਧੇ ਤਾਂ ਇਹ ਜੋ ਕਿੜੇ ਪਏ ਆ।
ਤੋੜੇ ਪਏ ਆ ਇਹਨਾਂ ਨੇ ਫ੍ਰੀ ਦਾ ਕਰ ਕਰਕੇ। ਇਹਦੀ ਕੋਈ ਟਿਕਟ ਤਾਂ ਨਹੀਂ ਹੈਗੀ ਮਤਲਬ? ਤਾਂ ਆਪਾਂ ਹੁਣ ਕਰਦੇ ਆ ਟਰਾਈ, ਦੇਖਦੇ ਆ। ਦੇਖ ਲਓ ਗਾਇਸ ਕੀ ਲੱਗਿਆ ਹੋਇਆ। ਚਲੋ ਯਾਰ ਕਰੋ, ਮੈਂ ਦੇਖਣਾ ਤੁਹਾਡੀ ਫਿਗਰ ਦੇਖਣੀ,
ਹੈ।
ਤੁਹਾਡੀ ਫਿਗਰ। ਚਲੋ ਜੀ, ਐਨ ਤੁਹਾਨੂੰ ਦੱਬਾ ਧੱਕਾ ਮਾਰਾਂ।
ਅੱਗੇ ਤੋਂ ਦਿਖਾ, ਅੱਗੇ ਤੋਂ ਦਿਖਾ।
ਹਟ ਜਾਓ ਪਹਿਲਾਂ। ਤੁਹਾਡੀ ਪੱਗ ਦਿਖਦੀ ਆ, ਦੇਖਿਓ ਬਾਹਰ ਆਇਓ।
ਤੁਹਾਡਾ ਭਲਾ ਹੋਵੇ। ਪੱਗ, ਪੱਗ ਦੇਖੀ।
ਹੁਣ ਮੈਂ ਟਰਾਈ ਕਰਦੀ ਹਾਂ, ਠੀਕ ਹੈ? ਹੁਣ ਮੈਂ ਟਰਾਈ ਕਰਦੀ ਹਾਂ। ਲਓ ਫੋਨ ਫੜੋ।
ਪੱਗ ਦੀ ਇਹ ਸ਼ੇਪ ਦੇਖੋ ਗਾਇਸ ਮੇਰੀ, ਪੱਗ ਦੀ ਐਨ ਸ਼ੇਪ ਆਈ ਹੈ ਨਾ। ਕਰ ਸਾਰੇ ਐ ਇੱਕ ਆ ਕਰਨੇ ਪੈਣੇ ਮਾਰੋ। ਉਹ ਉਧਰ ਆਇਆ, ਉਧਰ ਆਇਆ। ਡੀਸੀ ਡੀਸੀ ਠੀਕ ਆ, ਡੀਸੀ ਇੱਧਰ ਨੂੰ ਘੁਮਾਈ। ਨਾ ਨਾ, ਸ਼ੇਪ ਹੀ ਨੂੰ ਆ ਗਿਆ ਬਣਾਇਆ ਪੂਰਾ ਹੈ।
ਉਹ ਟੁੱਟਿਆ ਜਿਹਾ ਹੋਇਆ, ਉਹ ਟੁੱਟਿਆ ਹੋਇਆ।
ਇੱਧਰ ਆਏ ਨਹੀਂ ਆ, ਸਿਰ ਜਾ ਗਿਆ ਗੱਬੇ ਤੋਂ। ਉਹ ਗੱਬੇ ਹੱਡੀਆਂ ਹੈ ਨਹੀਂ ਹੈਗੀਆਂ ਇਹਦੇ।
ਉਹ ਯਾਰ ਆ ਟੁੱਟਿਆ ਹੋਇਆ।
ਮਿੱਕੀ ਮਾਊਸ ਦੇਖ, ਮਿੱਕੀ ਮਾਊਸ, ਹੱਡੀਆਂ ਬਣੀਆਂ ਵੀ ਨਹੀਂ, ਚੱਕ ਕੇ ਲੱਗੀ ਵੀ ਆ। ਉਹ ਉਧਰ ਕਰ, ਪਰ ਆਹ ਔਖਾ ਕੰਮ ਥੋੜਾ ਜਿਹਾ ਸਿੱਧਾ ਕਰਨਾ ਇਹਨੂੰ। ਲੱਤਾਂ ਮਾਰ ਇਹਦੇ। ਰਹਿਣ ਦੇ ਬਸ, ਛੱਡ ਛੱਡ।
ਇਹ ਹੁਣ ਤਾਂ ਹਾਂ, ਜਲਦੀ ਕਰ ਫਿਰ ਚੱਲੀਏ, ਦਵਾਈ ਵੀ ਲੈਣੀ ਆ, ਦੁਕਾਨਾਂ ਬੰਦ ਹੋ ਗਈਆਂ, ਦੇਖੂਗੇ। ਬਸ ਆ ਤਾਂ ਰਹਿਣ ਦੇ, ਚੱਲ ਚੱਲ ਚਲੋ। ਫੇਰ ਉੱਪਰ ਤਾਂ ਹੱਡੀਆਂ ਹੀ ਹੈਗੀਆਂ।
ਫੇਰ ਛੱਡੋ, ਟੁੱਟਿਆ ਹੋਇਆ ਹੈ।
ਚਲੋ ਠੀਕ ਆ, ਆ ਜਾ। ਕੀ ਕਰ ਸਕਦੇ ਆ ਜਦ ਨਹੀਂ ਵਧੀਆ ਆ ਰਹੀ।
ਯਾਰ ਮੇਰੇ ਤਾਂ ਹੱਡੀ ਤੁਹਾਡਾ ਐਨ ਪ੍ਰੋਪਰ ਹੈ ਨਾ, ਤੁਹਾਡੀ ਪੱਗ ਵੀ ਐਨ ਠੀਕ ਹੁੰਦੀ ਆ।
ਮੇਰੀ ਐਨ ਪੱਗ ਐਨ ਸ਼ੇਪ ਵਧੀਆ ਆਈ ਆ, ਮੈਂ ਦੱਬ ਕੇ ਐ ਪਿੱਛੇ।
ਓਏ ਉਹ ਦੇਖੀਏ, ਉਹ ਦੇਖ,
ਮੋਟਰਸਾਈਕਲ ਕਿੰਨੇ ਘੈਂਟ ਨੇ, ਛੋਟੇ ਛੋਟੇ ਜਿਹੇ।
ਆਹ ਵਾਲੇ ਦੇਖੋ, ਆਹ ਕਿੰਨਾ ਕਿਊਟ ਜਿਹਾ ਹੈ ਨਾ,
ਹਾਂ,
400 ਦਾ।
ਆਪਾਂ ਉੱਥੇ ਤੋਂ ਲਵਾਂਗੇ ਬੁੱਗਿਆ। ਮੈਂ ਹੁਣ ਤੈਨੂੰ ਦੱਸਾਂ, ਮੇਰਾ ਇੰਨਾ ਖਰਚਾ ਨਾ ਕਰਾ।
ਤੁਸੀਂ ਘਰੇ ਕੀ ਕਿਹਾ ਤਾਂ ਮੈਨੂੰ ਵੀ ਸ਼ਾਪਿੰਗ ਕਰਾਉਣੀ ਆ।
ਸ਼ਾਪਿੰਗ ਤੂੰ ਕਰੂੰਗੀ ਬਰਥਡੇ ਵਾਲੇ ਦਿਨ, ਤੈਨੂੰ ਗੁੱਡਾ ਗਿਫਟ ਜੇ ਦੇ ਦੂੰਗਾ।
ਯਾਰ
ਚੱਲ ਯਾਰ, ਉੱਥੇ ਆਪਣੇ ਕੀ ਕਹਿੰਦੇ ਆ, ਪਟਿਆਲੇ ਵਾਲੇ ਰੋਡ ਤੇ ਦੇਖਿਆ ਤੂੰ ਕਿੱਡੇ ਕਿੱਡੇ ਪਏ ਹੁੰਦੇ ਆ ਇਹੋ ਜਿਹੇ?
ਉਹ ਹੁੰਦੇ ਵੀ ਕਿਵੇਂ ਦੇ ਹੁੰਦੇ ਆ,
ਤੇ ਮੈਂ ਦੇਖਿਆ ਇੰਨੇ ਵਧੀਆ ਵਧੀਆ।
ਉਹ ਹੁੰਦੇ ਵੀ ਕਿਵੇਂ ਦੇ ਹੁੰਦੇ,
ਆਹ ਛੋਟਾ ਜਿਹਾ ਹੋਇਆ, ਆਪਾਂ ਬੜਾ ਲਵਾਂਗੇ ਕਿ ਨਹੀਂ?
ਉਹ ਹੁੰਦੇ ਵੀ ਕਿਵੇਂ ਦੇ ਆ?
ਹੈ ਜਿਹੜਾ ਘਰੇ ਲੈ ਕੇ ਆਏ ਵੇ ਉਹ ਕਹੇ ਜਿਹਾ?
ਉਹ ਆ ਦੇਖੋ,
ਮੈਂ ਕਿਹਾ ਭਾਲੂ ਜੇ ਚੱਕੀ ਜਾਂਦੀ ਆ।
ਪਤਾ ਕਿੰਨੇ ਦਾ ਆ?
ਤੂੰ ਆਪਣੇ ਜਿਹੜੀ ਚੀਜ਼ ਮੈਂ ਤੈਨੂੰ ਕਿਹਾ ਪਰਸ ਪੁਰਸ ਆਪਣੇ ਕੱਪੜੇ ਲੈਣੇ ਆ, ਚੱਲ ਜਲਦੀ, ਟਾਈਮ ਬਹੁਤ ਹੋ ਰਿਹਾ। ਮੈਨੂੰ ਐ ਆ ਜਿਹੜੀ ਮੇਨ ਚੀਜ਼ ਆ ਦਵਾਈ ਲੈਣੀ ਆ, ਆਪਾਂ ਦਵਾਈ ਲਈਏ ਤੇ ਚੱਲੀਏ ਫਿਰ।
ਚਲੋ ਫਿਰ ਨਹੀਂ ਦਵਾਉਣਾ ਕੁਛ, ਚਲੋ
ਆ ਜਾ, ਦਵਾਊਂਗਾ, ਉੱਥੇ ਜਾ ਕੇ ਦਵਾਵਾਂਗੇ।
ਮੁੱਕਰ ਰਹੇ ਹੋ।
ਬਾਕੀ ਤੇਰੀ ਮਰਜ਼ੀ ਆ, ਲੈਣਾ ਨਹੀਂ ਲੈਣਾ ਨਾ ਲਈ।
ਬੰਦ ਕਰ ਲਓ। ਹੁਣ ਮੈਡੀਸਨ, ਮੈਡੀਕਲ ਸਟੋਰ ਤੇ ਮੈਡੀਸਨ ਲੈਣ, ਸੋ ਸਾਨੂੰ ਮੈਡੀਕਲ ਨਹੀਂ ਮਿਲ ਰਹੀ ਸੀ, ਸਾਨੂੰ ਮੈਡੀਸਨ ਨਹੀਂ ਮਿਲ ਰਹੀ ਸੀ। ਲੈ ਲਈ, ਬਹੁਤ ਔਖੀ ਮਿਲੀ ਆ। ਦੇਖੋ ਜੀ, ਆਹ ਮੈਡੀਕਲ ਸਟੋਰ ਤੋਂ ਮਿਲੀ ਆ। ਆਈ ਸੀ ਮਾਰਕੀਟ, ਉਹ ਬਾਈ ਕਲੋਥ ਮਾਰਕੀਟ ਪਹੁੰਚ ਗਏ ਸੀਗੇ ਅਸੀਂ।
ਇਹ ਲੈ, ਇਹ ਲੈ।
ਹੁਣ ਆਪਾਂ ਕਰਦੇ ਹਾਂ ਮਤਲਬ ਸ਼ਾਪਿੰਗ ਥੋੜੀ ਬਹੁਤ।
ਸ਼ਾਪਿੰਗ ਕਰਨੀ ਆ ਵੀਰੇ ਹਿਸਾਬ ਸਿਰ ਦੀ, ਤੇ ਇੱਕ ਇੱਕ ਜਗ੍ਹਾ ਤੋਂ ਨਾਲ ਦੀ ਨਾਲ ਕਰ ਲਈ।
ਯਾਰ ਕੀ ਆ, ਮੇਰੀ ਗੱਲ ਨਾ ਕਰਿਆ ਕਰੋ, ਮੈਂ ਤੁਹਾਨੂੰ ਦੱਸ ਦੂੰਗਾ। ਯਾਰ ਤੁਸੀਂ ਜਦੋਂ ਵੀ ਨਾ ਮੈਂ ਸ਼ਾਪਿੰਗ ਕਰ ਆਪਣਾ ਟਾਈਮ ਨਾਲ ਹੀ ਫਲਾਣਾ ਐਵੇਂ ਐਵੇਂ।
ਤੇ ਮੈਂ
ਹਾਂ, ਹੁਣ ਪਹਿਲਾਂ ਕੀ, ਪਹਿਲਾਂ ਮੈਨੂੰ ਨਿੰਬੂ ਪਾਣੀ ਪਿਲਾ ਦਿਓ।
ਚੱਲ ਕੋਈ ਨਹੀਂ, ਮੈਂ ਪੀਊਂਗਾ ਲੱਸੀ ਤੇ ਆ ਪੀਊ ਨਿੰਬੂ ਪਾਣੀ।
ਹਾਂਜੀ, ਤੇ ਚਲੋ ਹੁਣ ਆਪਾਂ ਦੇਖਦੇ ਹਾਂ।
ਉਹ ਤੁਹਾਡੀ ਇੱਧਰ ਦਿਖਾ ਦੇ ਅੱਗੇ।
ਯਾਰ ਮੈਨੂੰ ਪਹਿਲਾਂ ਮਤਲਬ ਪਹਿਲਾਂ ਤੁਸੀਂ ਪਿਲਾ ਦਿਓ ਯਾਰ ਕੁਛ ਮੈਨੂੰ। ਦੇਖ ਲਓ ਗਾਇਸ, ਮਾਰਕੀਟ ਬਹੁਤ ਵਧੀਆ ਇੱਥੇ, ਤੁਸੀਂ ਜ਼ਰੂਰ ਵਿਜ਼ਿਟ ਕਰੋ। ਇੱਥੇ ਮਤਲਬ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸਾਰੇ ਕਲੋਥਸ ਮਤਲਬ ਮਿਲਦੇ ਆ ਤੁਹਾਨੂੰ, ਹਰੇਕ ਚੀਜ਼ ਮਿਲੂਗੀ ਇੱਥੇ ਮਤਲਬ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਸਭ ਨੂੰ ਪਤਾ ਹੈ।
ਸਾਰੇ ਉਰੇ ਹੀ ਜਾਂਦੇ ਆ, ਪਤਾ ਹੈ।
ਸੋ ਥੋੜ੍ਹਾ ਜਿਹਾ ਖਾਂਦੇ ਪੀਂਦੇ ਆ। ਯਾਰ ਮੈਨੂੰ ਪਹਿਲਾਂ ਪਿਆਸ ਬਹੁਤ ਲੱਗੀ ਹੈ, ਪਹਿਲਾਂ ਕੁਛ ਦਵਾ ਦਿਓ।
ਲੱਸੀ ਤਾਂ ਉਰੇ ਹੈ ਨਹੀਂ। ਉਹ ਰਹੀ, ਉਹ ਰਹੀ।
ਕਿੱਧਰ? ਵੇਰਕਾ, ਹਾਂ ਚਲੋ ਫਿਰ।
ਸ਼ੁਕਰ ਆ ਗਾਇਸ, ਵੇਰਕਾ ਵਾਲਾ ਮਿਲ ਗਿਆ ਮੈਨੂੰ।
ਅਸੀਂ ਕਦੋਂ ਦਾ ਅਸੀਂ ਅਸੀਂ CP 67 ਤੋਂ ਲੈ ਕੇ ਉਰੇ ਤੱਕ ਵੇਰਕਾ ਵਾਲਾ ਲੱਭਿਆ, ਸਾਨੂੰ ਹੁਣ ਮਿਲਿਆ ਵੇਰਕਾ ਵਾਲਾ, ਸ਼ੁਕਰ ਆ ਲੱਭ ਗਿਆ।
ਆਹ ਕਾਦਾ ਲੱਭ ਰਹੇ। ਮੈਨੂੰ ਬਹੁਤ ਪਿਆਸ ਲੱਗੀ ਵੀ।
ਜੇ ਵੇਰਕਾ ਵਾਲਾ ਲੇਟ ਮਿਲਦਾ ਨਾ, ਇਹਨਾਂ ਨੇ ਮੇਰੀ ਸ਼ਾਪਿੰਗ ਲੇਟ ਹੋਣੀ ਸੀਗੀ, ਫਿਰ ਇਹਨਾਂ ਨੇ ਪਤਾ ਕੀ ਕਹਿਣਾ ਸੀ, ਜਲਦੀ ਕਰ ਜਲਦੀ ਕਰ ਜਲਦੀ ਕਰ, ਦੇਖਣ ਨਹੀਂ ਦੇਣਾ ਸੀ ਕੁਛ। ਹਾਂ ਯਾਰ ਕੀ ਆ ਹੁਣ 6:30 ਹੋ ਗਏ, ਸੋ 6:30 ਤੋਂ ਮਤਲਬ 7 ਵਜੇ ਤੱਕ ਦਾ ਹਨੇਰਾ ਹੋ ਜਾਣਾ, ਅੱਧੇ ਘੰਟੇ 'ਚ ਮੈਂ ਕੀ ਦੇਖੂੰਗੀ?
ਹੁਣ ਵੀ ਜਲਦੀ ਵਾ, ਟਾਈਮ ਘਰੇ ਜਾਣਾ ਟਾਈਮ ਨਾਲ। ਅੱਧੇ ਘੰਟੇ ਦੇ ਵਿੱਚ ਵਿੱਚ ਦੇਖ ਕੇ ਚੱਲੀਏ, ਮੈਂ ਰੈਸਟ ਵੀ ਕਰਨੀ ਹੁੰਦੀ ਹੈ ਥੋੜੀ ਬਹੁਤ।
ਜਲਦੀ ਲਓ ਲੱਸੀ। ਅਸੀਂ ਆ ਗਏ ਸੀਗੇ ਘਰੇ ਸ਼ਾਪਿੰਗ ਕਰਕੇ ਚੰਡੀਗੜ੍ਹ ਤੋਂ, ਤੇ ਅਸੀਂ ਬਹੁਤ ਥੱਕ ਗਏ ਸੀਗੇ। ਹੁਣ ਅਸੀਂ ਚੇਂਜ ਚੂੰਜ ਕੀਤਾ, ਰਿਲੈਕਸ ਹੋਏ ਪੂਰੇ, ਤੇ ਹਰਸ਼ ਵੀ ਦੂਜੀ ਸਾਈਡ ਸੁੱਤੇ ਪਏ ਆ ਤੇ ਉਹ ਵੀ ਬਹੁਤ ਥੱਕ ਗਏ। ਸੋ ਮੈਂ ਹੀ ਵਲੌਗ ਬਣਾ ਰਹੀ ਹਾਂ ਤੇ ਨੀਂਦ ਵੀ ਸਾਨੂੰ ਬਹੁਤ ਆ ਰਹੀ ਆ। ਜਿਵੇਂ ਅਸੀਂ ਨਾ ਉੱਥੇ ਸ਼ਾਪਿੰਗ ਕੀਤੀ ਸੀਗੀ, ਅਸੀਂ ਚੰਡੀਗੜ੍ਹ ਨਾ ਸ਼ਾਪਿੰਗ ਕੀਤੀ ਸੀਗੀ, ਤੇ ਉੱਥੇ ਅਸੀਂ ਸਾਡੇ ਤੋਂ ਵਲੌਗ ਨਹੀਂ ਬਣਾ ਹੋਇਆ ਜਿਵੇਂ ਅਸੀਂ ਸ਼ਾਪਿੰਗ ਕਰ ਰਹੇ ਸੀ, ਕਿਉਂਕਿ ਸਾਨੂੰ ਕਾਹਲੀ ਵੀ ਬਹੁਤ ਸੀਗੀ ਹੈ ਨਾ, ਹਨੇਰਾ ਹੋ ਗਿਆ ਸੀਗਾ, ਹਨੇਰਾ ਸਾਨੂੰ ਆਇਆ ਸੀ ਹਨੇਰੇ ਤੋਂ ਪਹਿਲਾਂ ਪਹਿਲਾਂ ਮਤਲਬ ਅਸੀਂ ਜ਼ਿਆਦਾ ਹਨੇਰਾ ਟਾਈਮ ਨਾ ਹੋਵੇ, ਫਿਰ ਅਸੀਂ ਜਲਦੀ ਆ ਗਏ ਸੀ, ਸਾਡੇ ਤੋਂ ਵਲੌਗ ਨਹੀਂ ਬਣਿਆ। ਤੇ ਹੁਣ ਮੈਂ ਤੁਹਾਨੂੰ ਦਿਖਾਊਂਗੀ ਜੋ ਵੀ ਮੈਂ ਲੈ ਕੇ ਆਈ ਸੀ, ਜੋ ਵੀ ਮੈਂ ਸ਼ਾਪਿੰਗ ਕੀਤੀ ਸੀਗੀ। ਸੋ ਮੈਂ ਤੁਹਾਨੂੰ ਹੁਣ ਦਿਖਾਊਂਗੀ, ਤੁਸੀਂ ਦੱਸਿਓ ਕਿੱਦਾਂ ਦੀ ਲੱਗੀ ਸ਼ਾਪਿੰਗ ਕਮੈਂਟਾਂ ਦੇ ਵਿੱਚ। ਬਸ ਹੁਣ ਤੁਹਾਨੂੰ ਉਹਦੀ ਕਲੈਕਸ਼ਨ ਦਿਖਾਊਂਗੀ ਸ਼ਾਪਿੰਗ ਦੀ, ਜਿਹੜੀ ਅਸੀਂ ਸ਼ਾਪਿੰਗ ਕੀਤੀ ਸੀਗੀ। ਤੇ ਮੈਂ ਫਸਟ ਆਹ ਦੇਖੋ ਲੋਅਰ ਕਿਵੇਂ ਸਿੱਟੀ ਹੋਈ ਤੁਸੀਂ ਪਾ ਕੇ, ਉੱਥੇ ਤਾਂ ਪਾਉਣ ਦਾ ਟਾਈਮ ਹੀ ਨਹੀਂ ਮਿਲਿਆ, ਤੇ ਇਹਨਾਂ ਨੇ ਦੇਖਿਆ ਲੋਅਰਾਂ ਕਿਵੇਂ ਪਾ ਪਾ ਕੇ ਗੇਰੀਆਂ ਪਈਆਂ। ਸੋ ਪਹਿਲਾਂ ਇਹਨਾਂ ਦੀ ਉਹ ਦਿਖਾ ਦਿੰਦੀ ਹਾਂ, ਆਹ ਲੋਅਰ ਲੱਤੀ ਸੀਗੀ ਹਰਸ਼ ਦੀ, ਤੇ ਆਹ ਵਾਲੀ ਲੋਅਰ ਹੈ ਤੇ ਗ੍ਰੇ ਕਲਰ ਦੀ। ਹਾਂ ਇਹ ਕਹਿੰਦੇ ਮੈਂ ਲੋਅਰ ਲੈਣੀ ਸੀਗੀ, ਸੋ ਮੈਂ ਕਿਹਾ ਲੈ ਲਓ। ਸੋ ਮੈਂ ਆਪਣਾ ਹੁਣ ਦੂਜੀ ਲੋਅਰ ਦਿਖਾਉਂਦੀ ਹਾਂ ਹਰਸ਼ ਦੀ, ਤੇ ਦੋ ਸੇਮ ਸੇਮ ਦੀਆਂ ਮਤਲਬ ਲੱਗੀਆਂ ਸੀਗੀਆਂ, ਸੇਮ ਬ੍ਰਾਂਡ ਦੀਆਂ।
ਪਾਉਣ ਦਾ ਉੱਥੇ ਟਾਈਮ ਹੀ ਨਹੀਂ ਮਿਲਿਆ।
ਪਾਉਣ ਦਾ ਟਾਈਮ ਹੀ ਨਹੀਂ ਮਿਲਿਆ, ਮਤਲਬ ਮਾਰਕੀਟ ਸਾਨੂੰ ਤਾਂ ਕੱਲ੍ਹ ਸਾਨੂੰ ਆਏ ਸੀ ਬਸ ਸਾਈਜ਼ ਠੀਕ ਆ ਚਲੋ ਜੀ ਬੱਸ 'ਚ ਨਾ ਬੈਗ 'ਚ, ਸਾਈਜ਼ ਲੈਂਥ ਚਲੋ ਜੀ ਵਿੱਚ, ਚਲੋ ਕਰੋ ਜੀ ਫੀਲ।
ਇੱਕ ਅਸੀਂ ਪਹਿਲਾਂ ਲੇਟ ਹੋਏ ਹੋਏ ਸੀ, ਫਿਰ ਲੇਟ ਕਰਕੇ ਸਾਨੂੰ ਜਲਦੀ ਕਾਹਲੀ ਕਾਹਲੀ ਦੇ ਵਿੱਚ ਸਾਨੂੰ ਸਾਰਾ ਕੁਝ ਦੇਖਣਾ ਪਿਆ।
ਬਹੁਤ ਲੇਟ ਸੀ। ਤੁਹਾਡੀ ਨੀਂਦ ਹੋ ਗਈ ਪੂਰੀ?
ਨੀਂਦ ਤਾਂ ਮੈਨੂੰ ਬਹੁਤ ਆ ਰਹੀ ਆ।
ਸੋ ਆਹ ਮਤਲਬ ਸੇਮ ਕਲਰ ਸੇਮ ਬ੍ਰਾਂਡ ਦੀ ਤੇ ਅਲੱਗ ਕਲਰ ਦੀ ਲਿੱਤੀ ਇਹਨਾਂ ਨੇ, ਦੇਖ ਲਓ। ਤੇ ਹੁਣ ਇਹਨਾਂ ਦੀ ਤੈਅ ਲਾਈ ਜਾਓ,
ਆਹ ਮੈਨੂੰ ਆਹ ਲੋਅਰ ਜ਼ਿਆਦਾ ਵਧੀਆ ਲੱਗੀ, ਕਲਰ ਵਧੀਆ ਹੈ।
ਤੇ ਹੁਣ ਇਹਨਾਂ ਦੀ ਤੈਅ ਲਾਈ ਜਾਓ। ਹੁਣ ਮੈਂ ਦਿਖਾਉਂਦੀ ਹਾਂ ਤੁਹਾਨੂੰ ਆਪਣੀ ਡਰੈਸ ਜਿਹੜੀ ਮੈਂ ਸ਼ਾਇਦ ਬਰਥਡੇ ਤੇ ਪਾਵਾਂ।
ਸ਼ਾਇਦ ਕਿ ਹੁਣ ਲੈ ਕੇ ਹੀ ਪਾਉਂਗੀ ਉਹ ਇੰਨਾ ਖਰਚਾ।
ਇਹਨਾਂ ਨੇ ਮੈਨੂੰ ਬਰਥਡੇ ਤੇ ਪਹਿਲਾਂ ਸ਼ਾਪਿੰਗ ਕਰਾਤੀ, ਕਹਿੰਦੇ ਤੂੰ ਮਤਲਬ ਤੂੰ ਜਿੰਨਾ ਕੁਛ ਵੀ ਮੈਂ ਲੈ ਕੇ ਆਈ ਹਾਂ ਬਸ ਕਹਿੰਦੇ ਤੂੰ ਲੈ ਲੈ ਜੋ ਲੈਣਾ ਆ, ਤੇਰੇ ਬਰਥਡੇ ਦਾ ਗਿਫਟ ਹੈ।
ਮੈਨੂੰ ਬਰਥਡੇ ਨੂੰ ਕੁਝ ਨਹੀਂ ਦੇਣਾ, ਮੈਂ ਬਹੁਤ ਹੋ ਗਿਆ।
ਕਹਿੰਦੇ ਆ ਤੇਰਾ ਬਰਥਡੇ ਦਾ ਗਿਫਟ ਆ। ਸੋ ਆਇਆ ਗਿਆ ਮੇਰਾ ਟਰਾਊਜ਼ਰ, ਮੈਂ ਟਰਾਊਜ਼ਰ ਲਿਆ ਸੀਗਾ, ਮੈਨੂੰ ਐਵੇਂ ਟਰਾਊਜ਼ਰ ਵਧੀਆ ਲੱਗਦੇ ਆ। ਉਹਦੇ ਨਾਲ ਮੈਂ ਮੈਚਿੰਗ ਸ਼ਰਟ ਲੱਤੀ ਸੀਗੀ, ਦੇਖੋ ਇਹ ਵਾਲੀ ਸੋਹਣੀ ਹੈ, ਤੇ ਆਹ ਵਾਲੀ ਲਈ ਸੀਗੀ ਮੈਂ ਕਿਉਂਕਿ ਇਹਦੇ ਨਾਲ ਮੈਚ ਵੀ ਹੋ ਰਹੀ ਆ। ਤੇ ਆਪਾਂ ਵੇਅਰ ਕਰਾਂਗੇ ਬਰਥਡੇ ਤੇ। ਉਸ ਤੋਂ ਬਾਅਦ
ਆਹ ਮੈਨੂੰ ਵੀ ਆਹ ਵਧੀਆ ਲੱਗੀ ਵੈਸੇ, ਮੈਂ ਹੀ ਦਵਾਈ ਆ ਇਹਨੂੰ, ਆਹ ਲੈ ਨਹੀਂ ਰਹੀ, ਕਲਰ ਵਧੀਆ ਹੈ।
ਸੋਹਣੀ ਪਿਆ ਹੈ।
ਉਸ ਤੋਂ ਬਾਅਦ ਆਉਂਦੀ ਹੈ ਵਾਰੀ ਹਰਸ਼ ਦੀ ਸ਼ਰਟ ਦੀ। ਮੈਂ ਕਿਹਾ ਵੀ ਤੁਸੀਂ ਵੀ ਸ਼ਰਟ ਲੈ ਲਓ ਨਾ, ਮੇਰੇ ਬਰਥਡੇ ਵਾਲੇ ਦਿਨ ਤੁਸੀਂ ਆਪਾਂ ਮੈਚਿੰਗ ਕਰਾਂਗੇ, ਰੈੱਡ ਰੈੱਡ। ਸੋ ਫਿਰ ਤੁਸੀਂ ਵੀ ਇੱਦਾਂ ਦੀ ਪੱਗ ਨਾ, ਪੱਗ ਕੇ ਤਾਂ ਪੈਂਟ ਕਿੰਨੀ ਸੋਹਣੀ ਲੱਗੂ ਨਾ ਇਹਦੇ ਨਾਲ, ਬਰਾਊਨ ਤੁਹਾਡੇ ਕੋਲ ਹੈਗੀ ਆ।
ਕਰੀਮ ਜਿਹੇ ਕਲਰ ਦੀ, ਜਿਵੇਂ ਵਾਈਟ ਦਾ
ਹਾਂ, ਕਰੀਮ। ਇਹਨਾਂ ਦੀ ਸ਼ਰਟ ਦੇਖ ਲਓ ਗਾਇਸ, ਸੋਹਣੀ ਆ ਨਾ?
ਇਹਦੇ ਨਾਲ ਪੱਗ ਵਧੀਆ ਬਣੀ ਹੋਈ ਹੈ ਨਾ।
ਇਹ ਮੇਰੀ ਚੋਇਸ ਦੀ ਸ਼ਰਟ ਆ। ਮੈਂ ਕਿਹਾ ਸੀ ਤੁਸੀਂ ਆਹ ਵਾਲੀ ਸ਼ਰਟ ਲਓ।
ਪੱਗ ਫਿਰ ਕਿਹੜੀ ਬਣੀ ਆ?
ਉਹ ਆਪਾਂ ਦੇਖ ਲਾਂਗੇ। ਯਾਰ, ਤੁਹਾਨੂੰ ਮੈਂ ਕੀ ਕਿਹਾ?
ਕੀ?
ਇਹਦੀ ਤੈਅ ਮਾਰ ਦੋ, ਦੇਖੀ ਆਰਾਮ ਤੇ ਪਏ ਆ।
ਮੈਂ ਕਿਉਂ ਮਾਰਾਂ? ਤੂੰ ਆਪ ਮਾਰੀ, ਤੂੰ ਦਿਖਾ ਰਹੀ ਆ।
ਦੇਖੀ ਆਰਾਮ ਤੇ ਬੈਠੇ, ਮੈਂ ਕਿਹਾ ਤੈਅ ਮਾਰ, ਪਰ ਫਿਰ ਕੀ ਆ, ਬੜੀ ਤੈਅ ਮਾਰ ਗਈ।
ਇਹਨੂੰ ਨੀਂਦ ਆ ਰਹੀ ਆ ਬਹੁਤ, ਜਲਦੀ ਬਣਾਓ ਵਲੌਗ ਦਾ, ਫਿਰ ਆਪਾਂ ਕਰੀਏ ਐਂਡ।
ਹੁਣ ਮੈਂ ਦਿਖਾਉਂਦੀ ਹਾਂ ਤੁਹਾਨੂੰ ਆਪਣੀ ਸੈਕਿੰਡ ਡਰੈਸ, ਮਤਲਬ ਡਰੈਸ ਵੀ ਨਹੀਂ ਹੈਗੀ। ਸੋ ਜਿਹੜਾ ਮੈਂ ਆਹ ਵਾਲਾ ਟਰਾਊਜ਼ਰ ਦਿਖਾਇਆ ਸੀ ਨਾ, ਆਹ ਵਾਲੇ ਟਰਾਊਜ਼ਰ ਦੇ ਨਾਲ ਦੋ ਸ਼ਰਟਸ ਵੀ ਮੈਚ ਹੋ ਸਕਦੀ ਨਾ। ਮੈਂ ਆਹ ਮੈਨੂੰ ਸਭ ਤੋਂ ਸਾਰੀ ਸ਼ਾਪਿੰਗ ਚੋਂ ਆਹ ਵਾਲਾ ਟੌਪ ਮੈਨੂੰ ਸਭ ਤੋਂ ਪਿਆਰਾ ਲੱਗਿਆ।
ਆ ਵੀ ਵਧੀਆ ਹੈ,
ਆਹ ਵਾਲਾ ਦੇਖੋ,
ਚੰਗੀ ਤਰ੍ਹਾਂ ਦਿਖਾ ਦਿਓ।
ਇਹ ਦੇਖੋ
ਕਿੰਨੇ ਦਾ ਹੋਊਗਾ?
ਤੁਸੀਂ।
ਸਸਤਾ ਜਿਹਾ ਹੀ ਆ।
ਸੋ ਦੇਖੋ, ਸੋਹਣਾ ਹੈ ਨਾ?
ਉੱਥੇ ਬਹੁਤ ਕੁੜੀਆਂ ਦੇ ਕੱਪੜੇ ਉੱਥੇ ਸਸਤੇ ਮਿਲਦੇ ਆ ਬਾਈ ਦੀ ਮਾਰਕੀਟ ਦੇ ਵਿੱਚ, ਮੁੰਡਿਆਂ ਦੇ ਮਤਲਬ ਠੀਕ ਜਿੱਦਾਂ ਮਿਲਦੇ ਆ।
ਰੀਜ਼ਨੇਬਲ ਪ੍ਰਾਈਸ, ਵਧੀਆ ਆਊਟਫਿਟ। ਜਾਓ ਮਾਰਕੀਟ 'ਚ, ਬਾਈ ਦੀ ਮਾਰਕੀਟ 'ਚ ਜਾਓ, ਜਿਹਨੇ ਘੱਟ ਪੈਸਿਆਂ 'ਚ ਵਧੀਆ ਹਾਈ ਫਾਈ ਸ਼ਾਪਿੰਗ ਕਰਨੀ ਆ, ਤੁਸੀਂ ਬਾਈ ਦੀ ਮਾਰਕੀਟ ਜਾਓ ਚੰਡੀਗੜ੍ਹ।
ਹਾਂ
ਸੋ ਇੱਕ ਮੈਂ ਆਹ ਵਾਲਾ ਟਰਾਊਜ਼ਰ ਲਿਆਈ ਸੀਗੀ। ਮੈਨੂੰ ਨਾ ਖੁੱਲੇ ਟਰਾਊਜ਼ਰ ਕੰਫਰਟੇਬਲ ਵਧੀਆ ਲੱਗਦੇ, ਜਿੱਦਾਂ ਆਪਾਂ ਟਰੈਵਲ ਕਰਨਾ, ਕਿਤੇ ਜਾਣਾ ਵੀ ਆ ਨਾ ਮਾਰਕੀਟ 'ਚ ਥੋੜ੍ਹਾ ਬਹੁਤ, ਮੈਨੂੰ ਮਤਲਬ ਤਾਂ ਕਰਕੇ। ਆਹ ਵਾਈਟ ਕਲਰ ਦਾ ਆਹ ਵੀ ਬਹੁਤ ਸੋਹਣਾ ਲੱਗਿਆ ਮੈਨੂੰ।
ਆ ਵੀ ਸੋਹਣਾ ਸੀ।
ਇਹਦੀ ਲੈਂਥ ਵੀ ਮੇਰੇ ਪ੍ਰੋਪਰ ਆ। ਸੋ ਇਹਨੂੰ ਮੈਂ ਇਹਦੇ ਨਾਲ ਵੀ ਵੇਅਰ ਕਰ ਸਕਦੀ ਹਾਂ, ਇਹਨੂੰ ਇਹਦੇ ਨਾਲ ਵੀ ਵੇਅਰ ਕਰ ਸਕਦੀ ਹਾਂ, ਇਹਨੂੰ ਵੀ ਇਹਦੇ ਨਾਲ ਵੇਅਰ ਕਰ ਸਕਦੀ ਹਾਂ। ਤਿੰਨੇ ਮੈਚ ਹੋ ਰਹੀਆਂ। ਦੇਖੋ, ਆਹ ਵੀ ਕਲਰ ਕਿੰਨਾ ਜੱਚ ਰਿਹਾ ਨਾ। ਚਲੋ ਕਹਿਣ ਲਾਓ।
ਤੂੰ ਆਪੇ ਲਾ ਬਾਈ।
ਤੇ ਹੁਣ ਮੈਂ ਲਾਸਟ 'ਤੇ ਦਿਖਾਉਂਦੀ ਹਾਂ ਤੁਹਾਨੂੰ ਪਰਸ। ਮੈਂ ਇੱਕ ਹੈਂਡ ਬੈਗ ਲੈ ਕੇ ਆਈ ਹਾਂ। ਸੋ ਦੇਖੋ, ਸੋਹਣਾ ਹੈ ਨਾ? ਆ ਵੀ ਮੈਨੂੰ ਬਹੁਤ ਸੋਹਣਾ ਲੱਗਿਆ। ਸੋ ਮੈਂ ਤੁਹਾਨੂੰ ਇੱਕ ਚੈਲੰਜ ਦਿੰਦੀ ਹਾਂ।
ਜੇ ਅਸੀਂ ਚੰਡੀਗੜ੍ਹ ਜਾਂਦੇ ਆ ਤਾਂ ਖਰਚਾ ਕਰਾਉਂਦੀ ਆ, ਕੁਝ ਨਾ ਕੁਝ ਲੈ ਲੈਂਦੀ ਆ। ਮੈਂ ਦੇਖੋ ਤੁਸੀਂ, ਮੈਂ ਇੱਕ ਬਸ ਵਿਚਾਰਾ ਸ਼ਰਟ ਲੱਤੀ ਆ ਤੇ ਆ ਦੋ ਲੋਰਾਂ ਹੋ ਗਈ।
ਸੱਚੀ ਸਹੀ ਗੱਲ ਆ। ਦੇਖੀ ਦੇਖੀ,
ਦੱਸੋ ਐਨੇ ਆਹ ਐਨ ਦੋ ਆਹ ਪੂਰੀਆਂ ਦੋ ਡਰੈਸ, ਫਿਰ ਪੂਰੀਆਂ ਦੋ ਡਰੈਸਾਂ।
ਦੇਖੋ, ਦੋ ਮੈਂ ਟਰਾਊਜ਼ਰ ਲੱਤੇ, ਦੋ ਟਰਾਊਜ਼ਰ, ਦੋ ਤੁਹਾਡੇ ਲੋੜ ਹੈ, ਠੀਕ ਹੈ ਨਾ?
ਹਾਂ ਹਾਂ, ਫਿਰ
ਇੱਕ ਸ਼ਰਟ, ਚੱਲ ਇੱਕ ਸ਼ਰਟ ਜਾਂ ਉਹੀ ਪੈਂਡਿੰਗ ਆ ਜਾਂ ਕੋਈ ਗੱਲ ਨਹੀਂ।
ਪਰਸ ਵੀ ਤਾਂ ਲੱਤਾ, ਉਹ ਵੱਧ ਖਰਚਾ ਇਹਨੇ ਕਰਵਾਇਆ ਮੇਰਾ।
ਚਲੋ ਮੈਂ ਨਾ ਸੱਚੀ, ਜਿਵੇਂ ਅਸੀਂ ਚੰਡੀਗੜ੍ਹ ਜਾਂਦੇ ਆ ਨਾ, ਮੋਹਾਲੀ ਜਾਂਦੇ ਆ, ਇੱਕ ਦੇ ਪਰਸ ਹੋ ਗਿਆ, ਕੋਈ ਚੀਜ਼ ਤਾਂ ਮੈਂ ਲੈਣੀ ਹੁੰਦੀ ਆ, ਮਤਲਬ ਮੈਨੂੰ ਪਸੰਦ ਉੱਥੇ ਦੀ ਚੀਜ਼।
ਹੁਣ ਇਹਨੂੰ ਆਪਾਂ
ਅਸੀਂ ਮੋਸਟਲੀ ਚੰਡੀਗੜ੍ਹ ਤੋਂ ਹੀ ਸ਼ਾਪਿੰਗ ਕਰਦੇ ਆ, ਵਧੀਆ ਹੁੰਦੀ ਆ।
ਉੱਥੇ ਏਦਾਂ ਵਧੀਆ ਹੁੰਦੀ ਆ ਉਰੇ ਮਤਲਬ
ਚਾਹੇ ਥੋੜ੍ਹੀ ਜਿਹੀ ਐਵੇਂ ਹੁੰਦੀ ਪੈਸਿਆਂ ਦੀ ਗੱਲ, ਉੱਥੇ ਰੀਜ਼ਨੇਬਲ ਮਤਲਬ ਘੱਟ ਪ੍ਰਾਈਸ ਦੇ ਵਿੱਚ ਆ। ਜ਼ਰੂਰੀ ਨਹੀਂ ਅਸੀਂ ਬਾਈ ਦੀ ਮਾਰਕੀਟ ਚੋਂ ਹੀ ਲੈਂਦੇ ਆ, ਅਸੀਂ ਹੋਰ ਵੀ ਜਿਵੇਂ ਚੰਡੀਗੜ੍ਹ 'ਚ ਸ਼ਾਪਸ ਨੇ, ਸੱਤ ਫੇਸ, ਮੋਹਾਲੀ, ਪੈਸੇ ਥੋੜ੍ਹੀ ਮਹਿੰਗੀ ਵੀ ਹੋਵੇ ਪਰ ਚੀਜ਼ ਬਹੁਤ ਵਧੀਆ ਹੁੰਦੀ ਆ।
ਜਿਹੜੀ ਵਧੀਆ ਲੱਗ ਜਾਂਦੀ ਆ,
ਮੈਂ ਮਤਲਬ ਜਿੰਨੇ ਵੀ ਸਾਡੇ ਕੱਪੜੇ ਹੁੰਦੇ ਆ, ਬੈਗ ਹੁੰਦੇ ਆ, ਪਰਸ, ਸ਼ੂਜ਼ ਕਲੈਕਸ਼ਨ, ਸਾਰੇ ਚੰਡੀਗੜ੍ਹ ਤੋਂ ਹੀ ਅਸੀਂ ਲੈਂਦੇ ਆ।
ਜਾਂ ਪਟਿਆਲੇ ਤੋਂ।
ਪਟਿਆਲੇ ਤੋਂ ਤੁਹਾਡੇ ਹੀ ਹੁੰਦੇ ਆ, ਪਟਿਆਲੇ ਤੋਂ ਮੈਂ ਤਾਂ ਨਹੀਂ ਕਦੇ ਲਈ।
ਹਾਂ, ਪੈਂਟ ਪੁੰਟ ਜਿੱਦਾਂ ਸਵਾਣੀ ਹੁੰਦੀ ਆ ਪਟਿਆਲੇ ਤੋਂ।
ਚਲੋ ਇਹ ਆ, ਮੈਂ ਤੁਹਾਨੂੰ ਨਾ ਇੱਕ ਚੈਲੰਜ ਦਿੰਦੀ ਹਾਂ, ਤੁਸੀਂ ਆਹ ਵਾਲੇ ਬੈਗ ਦਾ ਪ੍ਰਾਈਸ ਦੱਸੋ ਕਮੈਂਟਾਂ ਦੇ ਵਿੱਚ। ਸੋ ਜਿਹਦਾ ਪ੍ਰਾਈਸ ਮੈਚ ਕਰ ਗਿਆ, ਮਤਲਬ ਸਹੀ ਹੋਇਆ, ਤਾਂ ਮੈਂ ਉਹਨਾਂ ਦਾ ਕਮੈਂਟ ਪਿੰਨ ਵੀ ਕਰੂੰਗੀ ਤੇ ਅਸੀਂ ਰਿਪਲਾਈ ਵੀ ਦੇਵਾਂਗੇ ਵੀ ਹਾਂਜੀ ਇੰਨਾ ਹੀ ਪ੍ਰਾਈਸ ਆ। ਸੋ ਇਹਦਾ ਪ੍ਰਾਈਸ ਦੱਸਿਓ ਕਮੈਂਟਾਂ ਦੇ ਵਿੱਚ।
ਮੈਨੂੰ ਤਾਂ ਬਹੁਤ ਨੀਂਦ ਆ ਰਹੀ ਸੀ।
ਚਲੋ ਹੁਣ ਅਸੀਂ ਇੱਥੇ ਹੀ ਵਲੌਗ the and ਕਰਦੇ ਹਾਂ। ਸੋ ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊਗਾ ਤਾਂ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਨਾ? ਠੀਕ ਹੈ ਨਾ? ਤੇ ਹੁਣ ਅਸੀਂ ਇੱਥੇ ਵਲੌਗ the and ਕਰਦੇ ਹਾਂ। ਸੋ ਅਸੀਂ ਤੁਹਾਨੂੰ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ।
ਤੇ ਗੁਰਲੀਨ ਦਾ ਬਰਥਡੇ ਆ ਰਿਹਾ 2 ਤਰੀਕ ਨੂੰ, ਮਤਲਬ ਫਿਰ ਉਦੋਂ ਵੀ ਆਪਾਂ ਵਲੌਗ ਬਣਾਵਾਂਗੇ ਤੇ ਉਦਣ ਸ਼ਾਪਿੰਗ ਸ਼ੂਪਿੰਗ ਕੋਈ ਨਹੀਂ, ਉਸ ਦਿਨ ਬਸ ਆਪਾਂ ਖਾਵਾਂਗੇ ਪੀਵਾਂਗੇ ਤੇ ਕੇਕ ਕੱਟਾਂਗੇ ਤੇ ਬਸ ਘਰੇ।
ਹਾਂਜੀ, ਉਦੋਂ ਵੀ ਆਪਾਂ ਕਰਾਂਗੇ ਸ਼ਾਪਿੰਗ, ਦੇਖਦੇ ਹਾਂ ਸ਼ਾਪਿੰਗ ਦੇ ਨਾਮ ਤੋਂ, ਸ਼ਾਪਿੰਗ ਦੇ ਨਾਮ ਤੋਂ ਯਾਰ ਫਿਰ ਕੀ ਆ, ਲਾਈਫ 'ਚ ਕਾਹਦੇ ਵਾਸਤੇ ਆਏ ਆ, ਮਤਲਬ ਲਾਈਫ ਜੀਓ ਆਪਣੀ।
ਹੈਂ, ਆਹ ਕੀ ਸ਼ਾਪਿੰਗ ਕਰਾਈ ਆ ਹੁਣ? ਇੰਨਾ ਨਹੀਂ ਬੁੱਗੇ, ਫਿਰ ਤਾਂ ਮੈਂ ਤਾਂ ਐਂ ਕਹਾਂ, ਮੈਂ ਵੀ ਰੋਜ਼ ਰੋਜ਼ ਲੈ ਕੇ ਆਵਾਂ ਕੱਪੜੇ ਫਿਰ।
ਲੈ ਲਓ ਵਧੀਆ ਆਪਾਂ ਦੋਵੇਂ ਨੂੰ। ਚਲੋ ਛੱਡੋ, ਹੁਣ ਅਸੀਂ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।
ਚਲੋ ਠੀਕ ਹੈ।
ਨੈਕਸਟ ਵਲੌਗ ਕਿਹੜਾ ਹੋਊਗਾ? ਮੇਰੇ ਬਰਥਡੇ ਦਾ ਹੋਊਗਾ, ਸੋ ਤੁਸੀਂ ਜ਼ਰੂਰ ਦੇਖਿਓ ਤੇ ਸ਼ੇਅਰ ਵੀ ਕਰਿਓ।
ਤੇ 2 ਤਰੀਕ ਨੂੰ ਇਹਦਾ ਹੁਣ ਸਤੰਬਰ।
2 ਸਤੰਬਰ ਮੇਰਾ ਬਰਥਡੇ ਆ।
ਹੂੰ।
ਸੋ ਅੱਜ ਹੈਗੀ ਆ ਡੇਟ, ਅੱਜ ਹੈਗੀ ਆ 30 ਹੈ, 30 ਅਗਸਤ, ਤੇ ਹੁਣ 2-3 ਦਿਨ ਰਹਿ ਗਏ, ਸੈਕਿੰਡ ਨੂੰ ਮੇਰਾ ਬਰਥਡੇ ਆ। ਸੋ ਅਸੀਂ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਸ਼ੇਅਰ ਜ਼ਰੂਰ ਕਰਿਓ।